ਨੇੜੇ ਆ ਗਈ ਹੈ ਜੀ, ਚਾਈਨਾ ਡੋਰ ਦਾ ਬੋਲਬਾਲਾ ਉਵੇਂ ਬਰਕਰਾਰ ਹੈ। ਸਰ, ਕੀ ਮੈਸੇਜ ਦੇਣਾ ਚਾਹੋਗੇ ਦੁਕਾਨਦਾਰਾਂ ਨੂੰ?
ਹਾਂਜੀ, ਅੱਜ ਮਾਨਯੋਗ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਸੰਤ ਪੰਚਮੀ ਦੇ ਤਿਉਹਾਰ ਨੂੰ ਦੇਖਦੇ ਹੋਏ, ਨਜ਼ਦੀਕ ਆਉਂਦੇ ਹੋਏ ਨੂੰ ਇੱਕ ਸਪੈਸ਼ਲ ਚੈਕਿੰਗ ਚਲਾਈ ਗਈ ਹੈ ਚਾਈਨਾ ਡੋਰ ਸੰਬੰਧੀ, ਜੋ ਕਿ ਅੱਜ ਅਸੀਂ ਹੰਡਿਆਇਆ ਬਾਜ਼ਾਰ ਮੇਨ, ਪਿੰਡ ਝਲੂਰ, ਜੋਧਪੁਰ ਤੇ ਹੋਰ ਬਾਕੀ ਪਿੰਡਾਂ ਦੇ ਵਿੱਚ ਚੈਕਿੰਗ ਕਰ ਰਹੇ ਹਾਂਗੇ। ਤੇ ਇਸ ਸੰਬੰਧੀ ਸਾਨੂੰ ਕੋਈ ਵੀ ਬਰਾਮਦਗੀ ਹੁੰਦੀ ਹੈ ਤਾਂ ਉਹਤੇ ਸਖਤ ਕਾਰਵਾਈ ਕੀਤੀ ਜਾਊਗੀ। ਪਰ ਮੈਂ ਇੱਕ ਫਿਲਹਾਲ ਪਹਿਲਾਂ ਇੱਕ ਚੇਤਾਵਨੀ ਦੇਣਾ ਚਾਹੁੰਦਾ ਦੁਕਾਨਦਾਰਾਂ ਨੂੰ ਕਿ ਆਪਣੇ ਬੱਚੇ ਨੇਗੇ, ਉਹਨਾਂ ਦੇ ਭਵਿੱਖ ਨੂੰ ਦੇਖਦੇ ਹੋਏ ਆਪਾਂ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਇਹ ਬਹੁਤ ਹੀ ਘਾਤਕ ਇੱਕ ਚੀਜ਼ ਆ ਜਿਹੜੀ ਚਾਈਨਾ ਡੋਰ ਹੈਗੀ। ਜ਼ਿੰਦਗੀ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਗਾ ਇਸ ਨਾਲ, ਇਸ ਕਰਕੇ ਉਹ ਚਾਈਨਾ ਡੋਰ ਨਾ ਰੱਖਣ। ਤੇ ਮੈਂ ਮਾਪਿਆਂ ਦੇ, ਜਿਹੜੇ ਬੱਚੇ ਨੇ ਉਹਨਾਂ ਦੇ ਮਾਪਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਵੀ ਆਪਣੇ ਬੱਚਿਆਂ ਨੂੰ ਇਹ ਕਹੋ ਵੀ ਆਪਾਂ ਚਾਈਨਾ ਡੋਰ ਜਿਹੜੀ ਹੈਗੀ ਆ ਉਹ ਨਾ ਖਰੀਦਣ ਤੇ ਬਸੰਤ ਪੰਚਮੀ ਦਾ ਤਿਉਹਾਰ ਆ ਜੋ ਬੜੇ ਪਿਆਰ ਤੇ ਸ਼ਰਧਾ ਨਾਲ ਮਨਾਉਣ। ਤੇ ਨਾਲ ਅੱਜ ਜੋ ਵੀ ਜਿਵੇਂ ਅੱਜ ਲੋਹੜੀ ਦਾ ਤਿਉਹਾਰ ਆ, ਉਹ ਵੀ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਾਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਗਾ ਕਿ ਲੋਹੜੀ ਦਾ ਤਿਉਹਾਰ ਬੜੀ ਹੀ ਸ਼ਾਂਤੀਪੂਰਵਕ ਢੰਗ ਨਾਲ ਮਨਾਉਣ, ਕੋਈ ਵੀ ਹੁੱਲੜਬਾਜ਼ੀ ਨਾ ਕਰਨ, ਤਾਂ ਜੋ ਕਿ ਕੋਈ ਮਾਹੌਲ ਖਰਾਬ ਨਾ ਹੋ ਸਕੇ।
ਸਰ, ਬਸੰਤ ਦੇ ਦਿਨ ਕੋਠਿਆਂ ਦੇ ਉੱਪਰ ਜਿਹੜੇ ਪਤੰਗ ਚੜ੍ਹਾਏ ਜਾਣਗੇ ਜੀ, ਉਹ ਵੀ ਪਲਾਸਟਿਕ ਦੀ ਡੋਰਾਂ ਨਾਲ ਹੋ ਸਕਦਾ ਚੋਰੀ ਛੁਪੇ ਚੜ੍ਹਾਏ ਜਾਣ, ਉਸ ਪ੍ਰਤੀ ਤੁਹਾਡੀ ਕੀ ਤਿਆਰੀ ਹੈ ਸਰ ਪੁਲਿਸ ਪਾਰਟੀ ਦੀ?
ਉਸ ਸੰਬੰਧੀ ਅਸੀਂ ਪੂਰੀ ਨਿਗਾਹ ਰੱਖੀ ਜਾ ਰਹੀ ਹੈ, ਸਾਡੀ ਪੂਰੀ ਚੌਕਸੀ ਹੈਗੀ। ਕੋਈ ਵੀ ਸਾਨੂੰ ਇਹੋ ਜਿਹਾ ਮਾਮਲਾ ਧਿਆਨ ਚ ਆਉਂਦਾ ਕਿ ਅਸੀਂ ਤੁਰੰਤ ਕਾਰਵਾਈ ਕਰਾਂਗੇ।
ਸਰ, ਇੱਕ ਦੁਕਾਨਦਾਰਾਂ ਨਾਲੋਂ ਵੱਧ ਜਿਹੜੇ ਪ੍ਰਾਈਵੇਟ ਬੰਦੇ ਘਰਾਂ 'ਚ ਲਿਆ ਕੇ ਡੋਰ ਵੇਚ ਰਹੇ ਆ, ਉਹਨਾਂ ਬਾਰੇ ਪੁਲਿਸ ਕੀ ਕਰ ਰਹੀ ਹੈ?
ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਜੀ। ਸਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਜਾਂ ਸਾਨੂੰ ਚੈਕਿੰਗ ਦੌਰਾਨ ਕੋਈ ਵੀ ਇਹੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਸਖਤ ਕਾਰਵਾਈ ਕਰੂਗੀ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਰੱਖੀ ਜਾਊਗੀ।
ਜਿਹੜੇ ਵਹੀਕਲਾਂ ਦੇ ਵਿੱਚ ਡਿਲੀਵਰੀ ਕਰਦੇ ਫਿਰਦੇ ਆ ਜੀ, ਉਹਨਾਂ ਦੀ ਚੈਕਿੰਗ ਲਈ ਕੋਈ ਪੁਲਿਸ ਮੁਹਿੰਮ ਚਲਾ ਰਹੀ ਹੈ ਜੀ?
ਉਹ 'ਚ ਹਾਂਜੀ, ਸਾਡੇ ਨਾਕੇ ਲੱਗੇ ਹੈਗੇ, ਸ਼ਾਮ ਨੂੰ ਸਾਡਾ ਡੇਲੀ ਨਾਕਾ ਲੱਗਦਾ। ਚੈਕਿੰਗ ਦੌਰਾਨ ਸਾਨੂੰ ਕੋਈ ਵੀ ਇਹੋ ਜਿਹਾ ਵਾਰਦਾਤ ਆਉਂਦੀ ਹੈ, ਕੋਈ ਵੀ ਬੰਦਾ ਚਾਈਨਾ ਡੋਰ ਲੈ ਕੇ ਜਾਂਦਾ ਤਾਂ ਉਹ 'ਤੇ ਸਖਤ ਕਾਰਵਾਈ ਹੋਊ।
ਸਰ, ਜੇ ਦੋ ਚਾਰ ਬੰਦੇ ਜਿਹੜੇ ਪਤੰਗ ਚੜ੍ਹਾਉਣ ਵਾਲੇ ਨੇ, ਉਹਨਾਂ ਨੂੰ ਫੜ ਲਿਆ ਜਾਵੇ ਤਾਂ ਗਲੀ ਵਿੱਚੋਂ ਉਹਨਾਂ ਨੂੰ ਫੜ ਕੇ ਲਿਆਇਆ ਜਾਵੇ ਥਾਣੇ ਵਿੱਚ, ਤਾਂ ਉਹਨਾਂ ਤੇ ਦੂਜੇ ਚੜ੍ਹਾਉਣ ਵਾਲਿਆਂ ਤੇ ਇੰਪ੍ਰੈਸ਼ਨ ਪਵੇ ਕਿ ਹਾਂ, ਪੁਲਿਸ ਕਾਰਵਾਈ ਕਰ ਰਹੀ ਹੈ। ਅਜਿਹਾ ਕਿਉਂ ਨਹੀਂ ਕੀਤਾ ਜਾ ਰਿਹਾ ਕਿ ਦੋ ਚਾਰ ਬੰਦੇ ਫੜੇ ਜਾਣ?
ਬਿਲਕੁਲ, ਬਿਲਕੁਲ ਜੀ, ਪਿੱਛੇ 4-5 ਦਿਨ ਹੋ ਗਏ ਸਿਟੀ ਦੇ ਵਿੱਚ ਚਾਈਨਾ ਡੋਰ ਬਰਾਮਦ ਕੀਤੀ ਹੈਗੀ, ਪਰਚਾ ਦਿੱਤਾ ਹੈਗਾ ਉਹਨਾਂ ਤੇ।
ਨਹੀਂ ਸਰ, ਡੋਰ ਤਾਂ ਨਹੀਂ, ਡੋਰ ਤਾਂ ਬਰਾਮਦ ਕਰ ਰਹੇ ਹਾਂ ਆਪਾਂ, ਉਹ ਦੁਕਾਨਦਾਰ ਤੋਂ ਕਰ ਰਹੇ ਹਾਂ, ਪਰ ਜੇ ਆਪਾਂ ਜਿਹੜੇ ਪਤੰਗ ਚੜ੍ਹਾਉਣ ਵਾਲੇ ਨੇ ਦੇ ਜੋ ਦੋ ਚਾਰ ਬੰਦੇ ਗਲੀ ਮੁਹੱਲੇ ਵਿੱਚੋਂ ਆਪਾਂ ਉਹਨਾਂ ਨੂੰ ਫੜ ਕੇ ਮੁਹੱਲੇ ਵਿੱਚੋਂ ਲੈ ਕੇ ਆਈਏ, ਤਾਂ ਸਾਰਿਆਂ ਦੇ ਇੰਪ੍ਰੈਸ਼ਨ ਪੈਂਦਾ ਕਿ ਹਾਂ, ਪੁਲਿਸ ਕਾਰਵਾਈ ਸਖਤ ਕਰ ਰਹੀ ਹੈ ਵੀ ਬੰਦੇ ਨੂੰ ਫੜ ਕੇ ਲਿਆ ਰਹੀ ਹੈ ਜਿਹੜੇ ਚੜ੍ਹਾ ਰਹੇ ਨੇ, ਕਿਉਂਕਿ ਚੜ੍ਹਾ ਜੇ ਰਹੇ ਨੇ, ਖਰੀਦ ਰਹੇ ਨੇ, ਤਾਂ ਹੀ ਲੋਕ ਵੇਚ ਰਹੇ ਨੇ।
ਕਿਸੇ ਨੂੰ ਵੀ ਐਸਾ ਬਖਸ਼ਿਆ ਜਾਂਦਾ। ਬਿਲਕੁਲ ਬਿਲਕੁਲ, ਇਹ ਵੀ ਸੁਝਾਅ ਤੁਹਾਡਾ ਠੀਕ ਹੈ ਜੀ।
ਹਾਂ।
ਸਾਨੂੰ ਜਦੋਂ ਵੀ ਕੋਈ ਇਹੀ ਪਤਾ ਲੱਗੇ ਜੀ, ਅਸੀਂ ਤੁਰੰਤ ਕਾਰਵਾਈ ਕਰਾਂਗੇ।
ਠੀਕ।
ਠੀਕ ਹੈ ਸਰ।